ਵੇ ਤੈਨੂੰ ਚੱਕ ਕੇ ਲੈ ਗਈ ਈਡੀ ਵੇ ਲਾਡਲਿਆ ਪੁੱਤਾ। ਹਾਏ ਹਾਏ, ਵੇ ਜਿਹੜੇ ਰਾਹੀਂ ਤੂੰ ਤੁਰ ਗਿਆ ਉੱਥੇ ਜੈਨ ਹੋਰੀਂ ਨੇ ਲਾਡਲਿਆ ਪੁੱਤਾ। ਵੇ ਇੰਡੀਆ ਗੱਠਜੋੜ ਦਾ ਹੁਣ ਕੀ ਬਣੂ ਲਾਡਲਿਆ ਪੁੱਤਾ। ਹਾਏ ਹਾਏ, ਵੇ ਮੇਰੇ ਪੰਜਾਬ ਦੇ ਦਿਲ ਦੀ ਧੜਕਣ ਸੀ ਤੂੰ ਲਾਡਲਿਆ ਪੁੱਤਾ। ਹਾਏ ਹਾਏ, ਵੇ ਤੂੰ ਤਾਂ ਈਡੀ ਦਾ ਕਦੇ ਵਸਾਹ ਨਹੀਂ ਕਰਦਾ ਸੀ ਲਾਡਲਿਆ ਪੁੱਤਾ। ਹਾਏ, ਵੇ ਇਹ ਆਰਐਸਐਸ ਬੀਜੇਪੀ ਦੀ ਚਾਲ ਐ ਵੇ ਲਾਡਲਿਆ ਪੁੱਤਾ। ਹਾਏ ਹਾਏ, ਵੇ ਤੇਰੀ ਕੱਟੜ ਇਮਾਨਦਾਰੀ ਵੇ ਤੇਰੀ ਦੁਸ਼ਮਣ ਬਣ ਗਈ ਲਾਡਲਿਆ ਪੁੱਤਾ। ਹਾਏ ਹਾਏ, ਵੇ ਤੂੰ ਤਾਂ ਦਾਰੂ ਵੀ ਨਹੀਂ ਪੀਂਦਾ ਸੀ ਲਾਡਲਿਆ ਪੁੱਤਾ। ਹਾਏ, ਵੇ ਫਿਰ ਤੂੰ ਦਾਰੂ ਤੋਂ ਕੀ ਲੈਣਾ ਸੀ ਲਾਡਲਿਆ ਪੁੱਤਾ। ਹਾਏ, ਵੇ ਮੋਦੀ ਜੋਗੀ ਨਹੀਂ ਛੱਡਦੇ ਕਿਸੇ ਨੂੰ ਲਾਡਲਿਆ ਪੁੱਤਾ। ਹਾਏ ਹਾਏ, ਵੇ ਤੇਰੇ ਬਿਨ ਕਿਹਨੂੰ ਦੁੱਖੜੇ ਸੁਣਾਊਂ, ਦਿੱਲੀ ਰੰਡੀ ਹੋ ਗਈ ਵੇ ਲਾਡਲਿਆ ਪੁੱਤਾ। ਹਾਏ ਹਾਏ ਵੇ ਹੁਣ ਦਿੱਲੀ ਦੀ ਪੱਗ ਕਿਹਨੂੰ ਫੜਾਵਾਂਗੇ ਲਾਡਲਿਆ ਪੁੱਤਾ। ਹਾਏ, ਵੇ ਤੂੰ ਮੁੱਖ ਮੰਤਰੀ ਰਹਿੰਦੇ ਪਹਿਲੀ ਵਾਰੀ ਫੜਿਆ ਗਿਆ ਲਾਡਲਿਆ ਪੁੱਤਾ। ਹਾਏ, ਵੇ ਤੂੰ ਮੁੱਖ ਮੰਤਰੀ ਹੁੰਦੇ ਫੜਿਆ ਜਾਣ ਵਾਲਾ ਪਹਿਲਾ ਲੀਡਰ ਬਣ ਗਿਆ ਲਾਡਲਿਆ ਪੁੱਤਾ। ਹਾਏ ਹਾਏ ਹਾਏ, ਵੇ ਤੇਰੀ ਕੱਟੜ ਇਮਾਨਦਾਰੀ ਨੇ ਤੈਨੂੰ ਡੋਬਤਾ ਲਾਡਲਿਆ ਪੁੱਤਾ। ਹਾਏ, ਵੇ ਤੇਰੀ ਕੱਟੜ ਇਮਾਨਦਾਰੀ ਤੇ ਈਡੀ ਨੂੰ ਤਰਸ ਨਾ ਆਇਆ ਵੇ ਲਾਡਲਿਆ ਪੁੱਤਾ। ਹਾਏ।